ਖਬਰ ਪਟਿਆਲਾ ਪੰਜਾਬ ਤੋਂ ਹੈ ਪਟਿਆਲਾ ਦੇ ਵਿੱਚ ਐਸਐਸਪੀ ਪਟਿਆਲਾ ਵਰੂ ਸ਼ਰਮਾ ਐਸਪੀਸੀਟੀ ਸਰਫਰਾਜ਼ ਆਲਮ ਅਤੇ ਉਹਨਾਂ ਦੀ ਪੂਰੀ ਟੀਮ ਵੱਲ ਅੱਜ ਪਟਿਆਲੇ ਦੇ ਇਲਾਕੇ ਰੋੜੀਕੋਟੇ ਇਲਾਕੇ ਦੇ ਵਿੱਚ ਦੋਵਾਂ ਪਾਸਿਆਂ ਤੋਂ ਬੰਦ ਕਰਕੇ ਨਸ਼ਾ ਵੇਚਣ ਵਾਲੇ ਦੇ ਖਿਲਾਫ ਸਰਚ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈ ਕਈ ਘਰਾਂ ਦੇ ਵਿੱਚ ਛਾਣਵਿੜ ਕੀਤੀ ਗਈ ਤੇ ਜਿੱਥੇ ਤੱਕ ਦੱਸੀਏ ਕਿ ਪਾਣੀ ਦੀਆਂ ਟੈਂਕੀਆਂ ਤੇ ਵੀ ਸਰਚ ਕੀਤਾ ਪਾਣੀ ਦੀਆਂ ਟੈਂਕੀਆਂ ਤੇ ਉੱਤੇ ਚੜਕੇ ਪ੍ਰਸ਼ਾਸਨ ਵੱਲੋਂ ਸਰਚ ਕੀਤਾ ਗਿਆ ਤੇ ਉੱਥੇ ਇਸ ਤੋਂ ਇਲਾਵਾ ਐਸਐਸਪੀ ਪਟਿਆਲਾ ਨਾਲ ਨੇ ਕਰਾ ਦੇ ਵਿੱਚ ਲੋਕਾਂ ਨੂੰ ਅਗਾਹ ਕੀਤਾ ਕਿ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਨੌਜਵਾਨ ਨਸ਼ਾ ਕਰਦਾ ਹੈ ਤੇ ਉਸ ਨੂੰ ਨਸ਼ਾ ਛੁਡਾਓ ਕੇਂਦਰ ਦੇ ਵਿੱਚ ਦਾਖਲ ਕਰਾਓ। ਇੰਦੂ ਜਿਹੜਾ ਨਾਲੇ ਜੀ ਲੋਰੀ ਜਿਹੜਾ ਆਪਣਾ ਕਿਥੋਂ ਹੈ ਲੋਰਗੇ ਨੰਬਰਾਂ ਦੀ ਅੱਜ ਸਰਚ ਆਪਰੇਸ਼ਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਦੇਖੋ ਜਿਵੇਂ ਕਿ ਪਹਿਲਾਂ ਵੀ ਲਗਾਤਾਰ ਮਾਨਯੋਗ ਬੀਜਪੀ ਪੰਜਾਬ ਦੇ ਹਦਾਇਤਾਂ ਦੇ ਮੁਤਾਬਿਕ ਕੋਆਰਡੀਨੇਟ ਸਰਚ ਆਪਰੇਸ਼ਨ ਜਿਹਨੂੰ ਆਪਾਂ ਕਸਟੋ ਆਪਰੇਸ਼ਨ ਕਹਿੰਦੇ ਆ ਉਹ ਸਾਡਾ ਇੱਕ ਰੂਟੀਨ ਦਾ ਕੰਮ ਆ ਉਹ ਲਗਾਤਾਰ ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ ਡਰੱਗ ਹੌਟਸਪੌਟ ਏਰੀਏ 'ਚ ਡਰੱਗ ਹੌਟਸਪੌਟ ਏਰੀਏ ਬੇਸਿਕਲੀ ਉਹ ਏਰੀਏ ਹੁੰਦੇ ਆ ਜਿੱਥੇ ਕੰਜ਼ਿਊਮੇਬਲ ਕੁਆਂਟੀਟੀ 'ਚ ਜਿਹੜੇ ਲੋਕੀ ਕੋਈ ਨਸ਼ਾ ਖਾਂਦੇ ਆ ਕੋਈ ਵੇਚਦੇ ਆ ਉਹ ਇਫੈਕਟਿਡ ਏਰੀਏ ਅਸੀਂ ਉਹਨਾਂ ਨੂੰ ਡਰੱਗ ਹੌਟਸਪੌਟ ਕਹਿੰਨੇ ਆ ਅੱਜ ਵੀ ਪੂਰੇ ਪੰਜਾਬ 'ਚ ਡਰੱਗ ਹੌਟਸਪੌਟ 'ਚ ਕਾਫੀ ਆਪਰੇਸ਼ਨ ਦੀ ਇਹ ਮੁਹਿੰਮ ਜਿਹੜੀ ਆ ਇਹ ਮਨਜੋ ਬੀਜਪੀ ਪੰਜਾਬ ਦੇ ਦਾ ਤਾ ਮੁਤਾਬਿਕ ਚਲਾਈ ਗਈ ਆ ਇਸ ਮੁਹਿੰਮ 'ਚ ਸਾਰੇ SSP ਸਮਾਨ ਪਰਸਨਲੀ ਇਹਨੂੰ ਮਾਨੀਟਰ ਵੀ ਕਰ ਰਹੇ ਆ ਤੇ ਲੀਡ ਵੀ ਕਰ ਰਹੇ ਆ। ਮੈਂ ਲਾਹੌਰੀ ਗੇਟ ਏਰੀਆ 'ਚ ਜਿਹੜੀ ਡੇ ਆ ਬਸਤੀ ਆ ਜਿਹੜਾ ਸਲਮ ਏਰੀਆ ਆ ਜਿੱਥੇ ਕੰਜ਼ਿਊਮੇਬਲ ਕੁਆਂਟੀਟੀ 'ਚ ਖਾਣ ਪੀਣ ਵਾਲੇ ਨਸ਼ੇ ਖਾਣ ਵਾਲੇ ਲੋਕਾਂ ਦੀ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਹੈਗੀ ਆ। ਉੱਥੇ ਅਸੀਂ ਦੋ ਸਬ ਡਿਵੀਜ਼ਨਾਂ ਦੀ ਸਾਰੀ ਫੋਰਸ ਲੈ ਕੇ ਕਾਟਨ ਆਪਰੇਸ਼ਨ ਚਲਾ ਰਹੇ ਹਾਂ। ਸਾਰੇ ਐਂਟਰੀ ਐਗਜ਼ਿਟ ਪੁਆਇੰਟਾਂ ਨੂੰ ਸੀਲ ਕਰਕੇ ਤੇ ਜਿਹੜੇ ਸ਼ੱਕੀ ਘਰ ਨੇ ਜਿੱਥੋਂ ਕੋਈ ਉਮੀਦ ਆ ਰਿਕਵਰੀ ਹੋਣ ਦੀ ਨਸ਼ਾ ਵੇਚਣ ਦੀ ਉਹਦੇ ਤੇ ਅਸੀਂ ਰੈਡਾਂ ਕਰਾਂਗੇ ਇਹਨਾਂ ਰੈਡਾਂ ਚ ਪਬਲਿਕ ਇਨਕਨਵੀਨੀਅੰਸ ਨੂੰ ਮਿਨੀਮਾਈਜ਼ ਕੀਤਾ ਜਾਊਗਾ ਤੇ ਇਸ ਰੇਡ ਰਾਹੀਂ ਅਸੀਂ ਸਾਰੇ ਨਸ਼ਾ ਤਸਕਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਸਟੇਟ ਗਵਰਨਮੈਂਟ ਦੀ ਟੌਪ ਮੋਸਟ ਪ੍ਰਾਇੋਰਟੀ ਹੈਗੀ ਆ ਜਿਹੜੀ ਨਸ਼ਿਆਂ ਦੇ ਖਿਲਾਫ ਇਹ ਜੰਗ ਚੱਲ ਰਹੀ ਆ ਐਂਡ ਇਹਦੇ ਰਾਹੀਂ ਮੈਂ ਤੁਹਾਡੇ ਸਾਰੇ ਰਾਹੀਂ ਪਬਲਿਕ ਨੂੰ ਵੀ ਅਪੀਲ ਕਰਦਾ ਕਿ ਪਟਿਆਲਾ ਪੁਲਿਸ ਦਾ ਨਸ਼ਿਆਂ ਦੇ ਵਿਰੁੱਧ ਜੰਗੀ ਪੱਧਰ ਦੀ ਜਿਹੜੀ ਲੜਾਈ ਜਿਹੜੀ ਚੱਲ ਰਹੀ ਹੈ ਉਹਦੇ 'ਚ ਵੱਡ ਚੜ ਕੇ ਸਹਿਯੋਗ ਕਰ। ਸਰ ਮਾਸੇਵ ਸਸਤਨ ਕੀ ਕਰਨਾ ਹੈ? ਜਾਣਗੇ ਕਿ ਜੁ ਕਿ ਲਗਾਤਾਰ ਇਸ ਦੇ ਦੇਖੋ ਮਾਂਜੋਗ ਡੀਜੀਪੀ ਪੰਜਾਬ ਦੀ ਕਲੀਅਰ ਸਟਰੈਟਜੀ ਹੈ ਜੀ ਇਹ ਬੇਸਿਕਲੀ ਡਬਲ ਟੂ ਪ੍ਰੋਂਗ ਸਟਰੈਟਜੀ ਹੈ ਇਹਦੇ 'ਚ ਇੱਕ ਤੇ ਹੈਗਾ ਆ ਅਵੇਅਰਨੈਸ ਤੇ ਇੱਕ ਹੈਗੀ ਐਨਫੋਰਸਮੈਂਟ ਜੀ ਅਵੇਅਰਨੈਸ ਜਿਹੜੇ ਲੋਕੀ ਜਿਹੜੇ ਸਟੂਡੈਂਟਸ ਨੇ ਜਿਹੜੇ 18 ਤੋਂ 40 ਸਾਲ ਦੇ ਨੌਜਵਾਨ ਨੇ ਜਿਹੜੇ ਕਿ ਨਸ਼ਿਆਂ ਨਾਲ ਪੀੜਤ ਹੋ ਸਕਦੇ ਆ ਅਵੇਅਰਨੈਸ ਉਹਨਾਂ ਨੂੰ ਅਵੇਅਰ ਕਰਨਾ ਸੈਮੀਨਾਰ ਦੇ ਰਾਹੀਂ ਨੋਕਾਣਾਟਕ ਦੇ ਰਾਹੀਂ ਸਪੋਰਟ ਸੈਂਟਾਂ ਦੇ ਰਾਹੀਂ ਪਬਲਿਕ ਨੂੰ ਇੰਗੇਜ ਕਰਨਾ ਤਾਂ ਕਿ ਇਹ ਜਿਹੜੇ ਮੈਸੇਜ ਜਾਵੇ ਕਿ ਇਹ ਨਸ਼ਾ ਇੱਕ ਕੋੜ ਆ ਤੇ ਇਹਦੇ ਤੋਂ ਆਪਾਂ ਦੂਰ ਰਹਿ ਸਕੀਏ ਇਨਫੋਰਸਮੈਂਟ ਜਿਹੜੀ ਦੂਜਾ ਪਾਰਟ ਆ ਸਟਰੈਟਜੀ ਦਾ ਉਹ ਆ ਕਿ ਜਿਹੜੇ ਲੋਕੀ ਐਡਲਿੰਗ ਕਰਦੇ ਆ ਮੀਡੀਅਮ ਲੈਵਲ ਤੇ ਵੱਡੇ ਲੈਵਲ ਤੇ ਤੇ ਛੋਟੇ ਲੈਵਲ ਤੇ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਵਕਤੋਂ ਵਧ ਐਫ ਆਈ ਆਰਾਂ ਦਰਜ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਤਾਂ ਕਿ ਜਿਹੜੀ ਸਪਲਾਈ ਰਿਡਕਸ਼ਨ ਆ ਸਪਲਾਈ ਚੇਨ ਨੂੰ ਜਿਹੜਾ ਤੋੜਨ ਦਾ ਕੰਮ ਆ ਉਹ ਕੀਤਾ ਜਾ ਸਰ ਹੋਰ ਇਲਾਕੇ ਜੀ ਇਸ ਤੋਂ ਬਾਅਦ ਟਾਰਗੇਟ ਤੇ ਰਹਿਣਗੇ ਜਿਸ ਤਰ੍ਹਾਂ ਇਹ ਬਸਤੀ ਹੈ ਹੋਰ ਇਲਾਕਾ ਹੋਵੇ ਦੇਖੋ ਇਹ ਸਾਰੇ ਪਟਿਆਲੇ ਜ਼ਿਲ੍ਹੇ ਚ ਜਿਹੜੇ ਸਾਡੇ 37 ਦੇ ਲਾਗੇ ਡਰੱਗ ਹੌਟ ਸਪੌਟਸ ਨੇ ਉਹ ਸਾਰੇ ਅਸੀਂ ਕਵਰ ਕਰ ਰਹੇ ਹਾਂ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਡਰੱਗ ਹੌਟ ਸਪੌਟ ਉਹ ਏਰੀਏ ਨੇ ਜਿੱਥੋਂ ਪਬਲਿਕ ਵੱਲੋਂ ਸਾਨੂੰ ਸ਼ਿਕਾਇਤ ਆਂਦੀ ਆ ਕਿ ਜਿਹੜੇ ਲੋਕੀ ਨਸ਼ਾ ਖਾਂਦੇ ਆ ਕੰਜ਼ੂਮੇਬਲ ਕੁਆਂਟੀਟੀ ਦੇ ਜਿਹੜੇ ਵੇਚਦੇ ਆ ਉਹਨਾਂ ਨੂੰ ਇੱਕ ਇੰਟਰਫੇਸ ਮਿਲਦਾ ਆ ਡਰਗ ਹੌਟਸਪੌਟ ਏਰੀਆਸ 'ਚ ਅੱਜ ਵੀ ਅਸੀਂ ਸਾਰੇ ਸਬ ਡਿਵੀਜ਼ਨਾਂ 'ਚ ਇੱਕ ਆਸੂ ਆਪਰੇਸ਼ਨ ਚਲਾਇਆ ਹੋਇਆ ਆ ਤੇ ਜਿਹੜਾ ਸ਼ਹਿਰ 'ਚ ਜਿਹੜਾ ਆਸੂ ਆਪਰੇਸ਼ਨ ਆ ਉਹਨੂੰ ਮੈਂ ਸੁਪਰਵਾਈਜ਼ ਕਰ ਰਿਹਾ ਮੈਂ ਪਰਸਨਲੀ ਲੀਡ ਵੀ ਕਰ ਰਿਹਾ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਹ ਡਬਲ ਤ੍ਰੋਂਗ ਸਟਰੈਟਜੀ ਹੈਗੀ ਆ ਜੀ ਅਵੇਅਰਨੈਸ ਦੀ ਤੇ ਐਨਫੋਰਸਮੈਂਟ ਦੀ ਤੇ ਮੈਨੂੰ ਉਮੀਦ ਆ ਕਿ ਪੰਜਾਬ ਬਿਲਕੁਲ ਤਗੜੇ ਹੋ ਕੇ ਪੰਜਾਬ ਪੁਲਿਸ ਦਾ ਇਸ ਮਹਮ ਚ ਸਪੋਰਟ ਕਰੂਗਾ ਤੇ ਅਸੀਂ ਜੰਗੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਇਸ ਲੜਾਈ ਨੂੰ ਲੜਾਂਗੇ ਜਿਹੜੇ ਐਡਿਕਟਸ ਨੇ ਅਸੀਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾਵਾਂਗੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਸਪਲਾਈ ਚੇਨ ਨੂੰ ਤੋੜਾਂਗੇ ਲਾਸਟ ਟਾਈਮ ਕਿੰਨਾ ਕੁ ਨਸ਼ਾ ਸਰਗਮਤ ਕਰੇ ਪਟਿਆਲਾ ਬੋਲੋ ਦੇਖੋ ਜੇ ਮੈਂ ਤੁਹਾਨੂੰ ਇਲੈਕਸ਼ਨਸ ਦਾ ਡਾਟਾ ਦੱਸਾਂ ਤੇ ਪਿਛਲੇ 3 ਮਹੀਨਿਆਂ 'ਚ 200 ਤੋਂ ਜ਼ਿਆਦਾ ਐਫ ਆਈ ਆਰ ਪਟਿਆਲਾ ਪੁਲਿਸ ਨੇ ਦਰਜ ਕੀਤੀਆਂ ਨੇ ਜੀਦੇ ਸੇ 24 ਕਿਲੋ ਤੋਂ ਵੱਧ ओपीਐਮ 3.5 ਕਿਲੋ ਦੇ ਲਾਗੇ ਹਿਰੋਇਨ ਅਸੀਂ ਰਿਕਵਰ ਕੀਤੀ ਹੈ ਉਸ ਤੋਂ ਇਲਾਵਾ ਨਸ਼ਾ ਤਸਕਰਾਂ ਦੀ ਜਾਇਦਾਦਾਂ ਫ੍ਰੀਜ਼ ਕਰਨ ਤੇ ਵੀ ਪਟਿਆਲਾ ਪੁਲਿਸ ਮੋੜੀ ਰਹੀ ਹੈ ਅਸੀਂ ਕਈ 8.5 ਕਰੋੜ ਦੇ ਲਾਗੇ ਨਸ਼ਾ ਵੇਚ ਕੇ ਨਸ਼ਾ ਤਸਕਰਾਂ ਨੇ ਜਿਹੜੀ ਜਾਇਦਾਦਾਂ ਕਮਰਸ਼ੀਅਲ ਪ੍ਰਾਪਰਟੀਆਂ ਮਕਾਨ ਉਹਨਾਂ ਦੀ ਜ਼ਮੀਨਾਂ ਉਹਨਾਂ ਦੀ ਐਸਯੂਵੀ ਗੱਡੀਆਂ ਉਹ ਅਸੀਂ ਸਾਰੀ ਅਟੈਚ ਕਰਾਈਆਂ ਨੇ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਾਰੇ ਤਰੀਕੇ ਵਰਤ ਕੇ ਜਿਹੜੀ ਇਹ ਸਪਲਾਈ ਚੇਨ ਹੈ ਇਹਨੂੰ ਤੋੜਿਆ ਜਾਵੇ ਤੇ ਜਿਹੜੇ ਲੋਕੀ ਗਲਤ ਰਾਹੇ ਪੈ ਕੇ ਕੁੜਾਹੇ ਪੈ ਕੇ ਨਸ਼ਾ ਖਾਣ ਦੇ ਆਦੀ ਨੇ ਉਹਨਾਂ ਨੂੰ ਮੁਫਤਾਰਾ ਚ ਸ਼ਾਮਿਲ ਕੀਤਾ ਜਾਵੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਚ ਸ਼ਾਮਿਲ ਕੀਤਾ ਜਾਵੇ ਜਿਹੜਾ ਨਸ਼ਾ ਖਾਣ ਵਾਲਾ ਐਡਿਕਟ ਆ ਉਹਨੂੰ ਅਸੀਂ ਐਸਾ ਕ੍ਰਿਮਨਲ ਨਹੀਂ ਵੇਖਣਾ ਇਹ ਵੀ ਇੱਕ ਪ੍ਰਕਾਰ ਦੀ ਬਿਮਾਰੀ ਆ ਕੋੜ ਆ ਜਿਹੜਾ ਕਿਸੇ ਨੂੰ ਵੀ ਲੱਗ ਸਕਦੀ ਆ ਤੇ ਬੜਾ ਤਰੀਕੇ ਨਾਲ ਉਹਨੂੰ এমਪਲੋਇਮੈਂਟ ਦੀ ਅਪੋਰਚਨਿਟੀਆਂ ਦੇ ਕੇ ਉਹਨੂੰ ਮੁਫਤਾਰਾ ਚ ਸ਼ਾਮਿਲ ਕਰਨ ਦੇ ਹਰ